ਤੇ ਆ ਜਿਹੜੇ ਐਡੇ ਐਡੇ ਖੁੱਲੇ ਬਣਾਏ ਆ, ਇਹਦਾ ਕੋਈ ਹੱਲ ਹੀ ਨਹੀਂਗਾ। ਇਹ ਵੀ ਚਾਹੀਦਾ ਕਿ ਆਹ ਜਿੰਨੀ ਸੜਕ ਦੇ ਵਿਚਾਲੇ ਚੀਜ਼ ਦੀਦੀ ਹੈ ਨਾ ਪਿਛਲੀ ਚੀਜ਼ ਨੂੰ, ਓਨੇ ਓਨਾ ਹੀ ਆਹ ਗੱਠਾਂ ਧਰਨੀਆਂ ਚਾਹੀਦੀਆਂ ਟਰਾਲੀ ਦੇ ਵਿੱਚ। ਇਹ ਤਾਂ ਹੁਣ ਕਿੰਨੀ ਬਾਹਰ ਆ, ਬੰਦੇ ਨੂੰ ਹੁਣ ਸਾਈਡ ਲੈਣ ਵਾਸਤੇ ਦੂਜੇ ਦੇ ਪਾਸੇ ਜਾਣਾ ਪੈਂਦਾ। ਐਕਸੀਡੈਂਟ ਆਹੀ ਹੁੰਦੇ ਆ। ਬੱਸਾਂ ਦੇ ਤਾਂ ਓਵਰਲੋਡ ਦਿਸ ਜਾਂਦਾ ਸਾਰਿਆਂ ਨੂੰ ਕਿ ਇੰਨੀਆਂ ਸਵਾਰੀਆਂ ਬਿਠਾਉਣੀਆਂ, ਤਾਂ ਇਹਦਾ ਓਵਰਲੋਡ ਕਿਸੇ ਨੂੰ ਦੀਦਾ ਹੀ ਨਹੀਂਗਾ।
ਕਾਰ 'ਚ ਕਿੰਨੀਆਂ ਸਵਾਰੀਆਂ ਸੀਗੀਆਂ?
ਕਾਰ 'ਚ ਦੋ ਸਵਾਰੀਆਂ ਸੀ, ਬਜ਼ੁਰਗ ਸੀ ਤੇ ਇੱਕ ਮਾਤਾ ਸੀ। ਮਾਤਾ ਸੀਗੀ ਜੀ। ਮਾਤਾ ਦੇ ਜ਼ਿਆਦੇ ਸੱਟ ਆ, ਬਜ਼ੁਰਗ ਬਜ਼ੁਰਗ ਦੇ ਹੈ ਨਹੀਂ ਜੀ ਸੱਟ। ਇਹਨਾਂ ਦੇ ਲਾਈਟ ਵੱਜ ਗਈ, ਬਜ਼ੁਰਗ ਸੀ ਵਿਚਾਰੇ ਵੱਡੀ ਉਮਰ ਦੇ, ਤੇ ਕਾਰ ਕੰਟਰੋਲ ਨਹੀਂ ਹੋਈ, ਸਿੱਧੀ ਜਾ ਕੇ ਇਹਦੇ ਵਿੱਚ ਵੱਜੀ, ਟਰਾਲੀ 'ਚ ਵੱਜੀ।
ਪਹਿਲੇ ਜਾ ਕੇ
ਜਿਹੜੀ ਟਰਾਲੀ ਦੀ ਐਂਗਲ ਆ ਨਾ, ਉਹ ਮਾਤਾ ਦੇ ਇੱਥੇ ਛਾਤੀ ਤੇ ਖੁੱਭ ਗਈ। ਮਾਤਾ ਦੇ ਜ਼ਿਆਦੇ ਸੱਟ ਆ, ਉਹ ਤਾਂ ਵਾਹਿਗੁਰੂ ਨੂੰ ਹੀ ਪਤਾ ਹੁਣ ਕੀ ਹਿਸਾਬ ਕਿਤਾਬ ਆ।
ਇੱਕ ਬੁੜੀ ਦੀ ਮੌਤ ਹੋ ਗਈ ਜੀ।
ਕਿੰਨੇ ਜਣੇ ਸੀ ਵਿੱਚ?
ਦੋ ਜਾਣੇ ਸੀਗੇ, ਦੋ ਜਾਣੇ ਸੀਗੇ।
ਅੱਛਾ।
ਚਲੋ ਚਿਬੜਾ ਵਾਲੀ ਦੇ ਆ ਜੀ ਇਹ।
ਅੱਛਾ।
ਤੇ ਉਹ ਪੈਪ ਆ ਉਤਰੀ ਐਂਗਲ ਆ, ਐਂਗਲ ਨਾਲ ਇੱਥੋਂ ਛਾਤੀ ਵਿੱਚ ਦੀ ਲੰਘ ਗਈ ਮਾਤਾ ਦੇ।
ਅੱਛਾ।
ਉਹ ਮਾਤਾ ਦੀ ਮੌਤ ਹੋ ਗਈ।
ਤੇ ਕਿੱਥੇ ਲੈ ਗਏ ਉਹਨਾਂ ਨੂੰ ਹੁਣ?
ਇਹ ਸਰਕਾਰੀ ਹਸਪਤਾਲ ਚਲੇ ਜਾਣਗੇ ਜੀ। ਇੱਕ ਸੌ ਅੱਠ ਤੇ ਫੋਨ ਕੀਤਾ ਸੀ।
ਤੁਸੀਂ ਕਦੋਂ ਵੇਖਿਆ ਇਹਨਾਂ ਨੂੰ?
ਮੈਂ ਇੱਥੇ ਡਾ- ਡਾ- ਡਾਕਟਰ ਗਾਵੜੀ ਦੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਇੱਥੇ ਹੀ ਹੁੰਦਾ ਮੇਰਾ ਡਿਊਟੀ ਆ।
ਡਾਕਟਰ ਗਾਰਡ ਵੀ ਤੁਹਾਡੇ ਸਾਹਮਣੇ ਹੋਇਆ ਸਾਰਾ ਕੁਝ?
ਹਾਂ ਹਾਂ, ਇੱਥੇ ਮੈਂ ਉੱਪਰ ਖੜਾ ਹੀ ਸੀਗਾ ਬਾਹਰ, ਉਦੋਂ ਗੱਠਾ ਵਾਲਾ ਟਰਾਲਾ ਇੱਧਰ ਸਾਈਡ ਤੇ ਖੜਾ ਸੀ, ਉਹ ਬਾਥਰੂਮ ਕਰਨ ਉਤਰਿਆ ਸੀਗਾ।
ਠੀਕ ਹੈ।
ਪਹਿਲਾਂ ਤਾਂ ਹੀ ਖੜਾ ਸੀ ਗੱਠਾ ਵਾਲਾ ਟਰਾਲਾ, ਇਹ ਮਗਰੋਂ ਗੱਡੀ ਵੱਜੀ।
ਅੱਛਾ, ਮਗਰੋਂ ਆ ਕੇ ਮਾਰੀ ਗੱਡੀ।
ਹਾਂ, ਗੱਠਾਂ ਵਾਲਾ ਟਰਾਲਾ ਖੜਾ ਸੀਗਾ ਜੀ, ਉਹ ਬਾਥਰੂਮ ਕਰਦਾ ਸੀਗਾ ਹਲਕੇ ਇੱਥੇ।